ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ Punjabi fashion ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇਹ ਕੰਟੇਨਰ ਦਿਖਾਵਾਂਗੇ ਜੀ। ਏਅਰ ਟਾਈਟ ਕੰਟੇਨਰ ਨੇ, ਮੀਸ਼ੋ ਤੋਂ ਮੰਗਵਾਏ ਸੀ ਅਸੀਂ, ਬਹੁਤ ਹੀ ਜ਼ਿਆਦਾ ਵਧੀਆ ਆਏ ਨੇ ਜੀ। 8 ਨੇ ਇਹ, ਅਤੇ ਮੈਂ ਸਾਰੇ ਤੁਹਾਨੂੰ ਇਸ ਲਈ ਦਿਖਾ ਰਹੀ ਹਾਂ, ਨਹੀਂ ਤਾਂ ਇੱਕ ਵੀ ਦਿਖਾ ਸਕਦੀ ਸੀ ਵੀ ਕੋਈ ਵੀ ਵਿੱਚੋਂ ਡਿਫੈਕਟਡ ਪੀਸ ਨਹੀਂ ਹੈਗਾ, ਖਰਾਬ ਨਹੀਂ ਹੈਗਾ, ਮਤਲਬ ਬਹੁਤ ਸੋਹਣੀ ਉਹਨਾਂ ਨੇ ਪੈਕਿੰਗ ਕਰਕੇ ਭੇਜੀ ਹੈ। ਥੋੜ੍ਹੇ ਮੈਨੂੰ ਇਹ ਕੱਢਣ 'ਚ ਮੁਸ਼ਕਲ ਆਈ ਸੀਗੀ ਕਿਉਂਕਿ ਉਹਨਾਂ ਨੇ ਬੜੇ ਉਹਦੇ ਨਾਲ ਪਾਏ ਹੋਏ ਸੀ, ਪੋਲੀਥੀਨ ਦੇ ਵਿੱਚ ਪਾ ਕੇ, ਤਾਂ ਕਿ ਖਰਾਬ ਨਾ ਹੋਣ। ਬਹੁਤ ਹੀ ਜ਼ਿਆਦਾ ਵਧੀਆ ਨੇ ਜੀ, ਬਹੁਤ ਹੀ ਜ਼ਿਆਦਾ। ਤੁਸੀਂ ਵੀ ਇਹ ਖਰੀਦ ਸਕਦੇ ਹੋ ਅਤੇ ਇਹਨਾਂ ਦਾ ਜਿਹੜਾ ਪ੍ਰਾਈਜ਼ ਹੈ ਉਹ ਵੀ ਬਹੁਤ ਜ਼ਿਆਦਾ ਘੱਟ ਹੈ, ਸਾਡੇ ਬਜਟ 'ਚ ਹੈ ਜੀ। ਖਰੀਦ ਸਕਦੇ ਹੋ ਤੁਸੀਂ ਜਾ ਕੇ। ਇਹਦਾ ਮੈਂ ਲਿੰਕ ਵੀ, ਠੀਕ ਹੈ, ਪਾਉਂਗੀ ਅਤੇ ਵਿਊ ਪ੍ਰੋਡਕਟ ਦੇ ਉੱਪਰ ਕਲਿੱਕ ਕਰਕੇ ਵੀ ਤੁਸੀਂ, ਠੀਕ ਹੈ, ਸਿੱਧਾ ਜਾ ਸਕਦੇ ਹੋਗੇ ਅਤੇ ਉੱਥੋਂ ਖਰੀਦ ਸਕਦੇ ਹੋ ਤੁਸੀਂ ਜਾ ਕੇ ਮੀਸ਼ੋ ਤੋਂ। ਮੈਂ ਤੁਹਾਨੂੰ ਸਾਰੇ ਮਤਲਬ ਖੋਲ੍ਹ ਕੇ ਚੰਗੀ ਤਰ੍ਹਾਂ ਦਿਖਾਉਂਗੀ ਜੀ, ਬੰਦ ਕਰਕੇ ਵੀ। ਪੈਕਿੰਗ ਵੀ ਬਹੁਤ ਸੋਹਣੀ ਸੀ ਅਤੇ ਕੋਈ ਵੀ ਟੁੱਟਿਆ ਹੋਇਆ ਨਹੀਂ ਹੈਗਾ। ਸਾਰੇ ਇਹਨਾਂ ਦੇ ਜਿਹੜੇ ਢੱਕਣ ਵਗੈਰਾ ਬਿਲਕੁਲ ਵਧੀਆ ਨੇ। ਤੁਸੀਂ ਕੁਛ ਵੀ ਇਹਨਾਂ ਦੇ ਵਿੱਚ ਪਾ ਕੇ ਰੱਖ ਸਕਦੇ ਹੋ, ਬਿਸਕੁਟ ਵਗੈਰਾ, ਬੱਚਿਆਂ ਦੇ ਖਾਣ ਵਾਲੀਆਂ ਕੋਈ ਚੀਜ਼ਾਂ, ਕੁਛ ਵੀ ਜੋ ਤੁਸੀਂ ਪਾਉਣਾ ਚਾਹੁੰਦੇ ਹੋ ਉਹ ਤੁਸੀਂ ਇਹਨਾਂ ਦੇ ਵਿੱਚ ਪਾ ਸਕਦੇ ਹੋ। ਬਹੁਤ ਹੀ ਪਿਆਰੇ ਨੇ ਜੀ, ਮੈਨੂੰ ਬਹੁਤ ਪਸੰਦ ਆਏ। ਮੈਂ ਕਿਹਾ ਸਾਨੂੰ ਸਾਰਿਆਂ ਨੂੰ ਹੈ ਨਾ ਘਰਾਂ 'ਚ ਲੋੜ ਹੁੰਦੀ ਹੈ। ਇਹ ਦੇਖੋ, ਬਹੁਤ ਵਧੀਆ ਬੰਦ ਹੁੰਦੇ ਨੇ। ਆਹ ਦੇਖੋ। Thank you ਜੀ।